ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦੇ ਵੇਰਕਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਕਿ ਕੰਮ ਤੇ ਜਾ ਰਹੇ ਇੱਕ ਨੌਜਵਾਨ ਨੂੰ ਮੋਟਰਸਾਈਕਲ ਤੇ ਆਏ ਬਦਮਾਸ਼ਾਂ ਨੇ ਘੇਰ ਕੇ ਉਸ ਦੀ ਗੱਡੀ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਨੌਜਵਾਨ ਨੇ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਔਰ ਸਿੱਧਾ ਹੀ ਥਾਣੇ ਆ ਗਿਆ। ਤਾਂ ਤਸਵੀਰਾਂ ਜੋ ਨੇ ਗੱਡੀ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ, ਲਾਲ ਰੰਗ ਦੀ ਗੱਡੀ ਸੀ, ਜਿਸ ਗੱਡੀ ਦੇ ਵਿੱਚ ਸਵਾਰ ਹੋ ਕੇ ਨੌਜਵਾਨ ਕੰਮ ਤੇ ਜਾ ਰਿਹਾ ਸੀ ਔਰ ਇਸੇ ਗੱਡੀ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਨੌਜਵਾਨ ਦੇ ਵੱਲੋਂ ਦੱਸਿਆ ਗਿਆ ਕਿ ਉਹ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਾ ਰਿਹਾ ਸੀ ਔਰ ਮੁੱਦਲ ਦੇ ਕੋਲ ਪੁਲ ਦੇ ਥੱਲੇ ਹੀ ਪਹਿਲਾਂ ਤੋਂ ਹੀ ਟਰੈਪ ਲਗਾ ਕੇ ਬੈਠੇ ਦੋ ਬਦਮਾਸ਼ਾਂ ਦੇ ਵੱਲੋਂ ਉਸ ਦੀ ਗੱਡੀ ਦੇ ਉੱਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਉਸਨੇ ਦੱਸਿਆ ਕਿ ਸਪਲੈਂਡਰ ਮੋਟਰਸਾਈਕਲ ਤੇ ਦੋ ਨੌਜਵਾਨ ਸੀ, ਜਿਨ੍ਹਾਂ ਨੇ ਆਪਣੇ ਮੂੰਹ ਕੱਪੜੇ ਨਾਲ ਬੰਨੇ ਹੋਏ ਸੀ ਔਰ ਆਪਣੀ ਪਛਾਣ ਨੂੰ ਲੁਕਾਇਆ ਹੋਇਆ ਸੀ ਔਰ ਇਹਨਾਂ ਦੇ ਵੱਲੋਂ ਹੀ ਉਸ ਦੀ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਨੌਜਵਾਨ ਗੱਡੀ ਭਜਾ ਕੇ ਸਿੱਧਾ ਥਾਣੇ ਆ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਕੌਣ ਸੀ ਜਿਨ੍ਹਾਂ ਦੇ ਵੱਲੋਂ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਗੋਲੀਆਂ ਕਿਉਂ ਚਲਾਈਆਂ ਗਈਆਂ ਨੇ, ਇਹ ਫਿਲਹਾਲ ਪੁਲਿਸ ਦੀ ਜਾਂਚ ਦਾ ਵਿਸ਼ਾ ਬਣਿਆ ਹੈ ਔਰ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਨਿਕਲ ਕੇ ਸਾਹਮਣੇ ਆਵੇਗਾ। ਤੇ ਵੇਖ ਸਕਦੇ ਹੋ, ਅੰਮ੍ਰਿਤਸਰ ਦੇ ਵਿੱਚ ਸ਼ਰੇਆਮ ਹੀ ਦਿਨ ਦਿਹਾੜੇ ਮੋਟਰਸਾਈਕਲ ਤੇ ਆਏ ਨੌਜਵਾਨਾਂ ਦੇ ਵੱਲੋਂ ਸੜਕ ਦੇ ਉੱਤੇ ਸ਼ਰੇਆਮ ਹੀ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਇੱਕ ਨੌਜਵਾਨ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਉੱਥੇ ਹੀ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰਾ 4 ਸਾਲ ਦਾ ਬੱਚਾ ਹੈ, ਘਰ ਦੇ ਵਿੱਚ ਪਰਿਵਾਰ ਹੈ, ਜੇਕਰ ਮੈਨੂੰ ਕੁਝ ਹੋ ਜਾਂਦਾ ਹੈ ਤਾਂ ਉਹਨਾਂ ਦਾ ਕੌਣ ਹੋਵੇਗਾ। ਫਿਲਹਾਲ ਪੁਲਿਸ ਦੇ ਵੱਲੋਂ ਸ਼ਿਕਾਇਤ ਦਰਜ ਕੀਤੀ ਗਈ ਹੈ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਨੌਜਵਾਨ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰਹਿਣ ਵਾਲੇ ਭਾਜੀ?
ਮੈਂ ਰਾਣੀ ਕਾ ਬਾਗ ਦਾ ਰਹਿਣ ਵਾਲਾ। ਮੈਂ ਸਵੇਰੇ ਆਪਣੇ ਡੇਲੀ ਰੂਟੀਨ 'ਚ ਜਿਵੇਂ ਮੈਂ ਕੰਮ ਤੇ ਜਾਂਦਾ ਵਾਂ, ਮੈਂ ਬਟਾਲੇ ਜਾ ਰਿਹਾ ਸੀਗਾ ਤੇ ਮੁੱਦਲ ਬਾਈਪਾਸ ਤੇ ਜਿੱਥਾ ਪੁਲ ਦੇ ਥੱਲੇ ਨੂੰ ਰਸਤਾ ਜਾਂਦਾ, ਮੈਂ ਉਧਰੋਂ ਗੱਡੀ ਕੱਢਦਾ ਪਿਆ ਸੀ। ਦੋ ਮੁੰਡੇ ਸੀਗੇ, ਮੂੰਹ ਲਪੇਟੇ ਸੀ ਉਹਨਾਂ ਨੇ ਤੇ ਸਪਲੈਂਡਰ ਮੋਟਰਸਾਈਕਲ ਤੇ ਗਏ ਸੀ। ਉਹਨਾਂ ਨੇ ਮੇਰੀ ਗੱਡੀ ਵੱਲ ਨੂੰ ਫਾਇਰ ਕੀਤੇ ਆ, ਦੋ ਫਾਇਰ ਕੀਤੇ ਉਹਨਾਂ ਨੇ। ਤੇ ਰੱਬ ਦਾ ਰੱਖਿਆ ਹੋਇਆ ਸੀਗਾ ਭਈ ਮੈਂ ਗੱਡੀ ਉੱਥੋਂ ਭਜਾ ਕੇ ਲੈ ਆਇਆ ਸੀਗਾ। ਭਜਾ ਕੇ ਮੈਂ ਸਿੱਧਾ ਉਸੇ ਵੇਲੇ ਵੇਰਕਾ ਚੌਂਕੀ ਜਿਹੜੀ ਹੈਗੀ ਹੈ, ਮੈਂ ਗੱਡੀ ਆਪਣੀ ਲੈ ਆਇਆ ਸੀ। ਇੱਥੇ ਲਿਆ ਕੇ ਜਿਹੜੇ ਮੌਕੇ ਦੇ ਮੁਲਾਜ਼ਮ ਸੀਗੇ, ਉਹ ਮੇਰੇ ਨਾਲ ਮੌਕਾ ਵੇਖ ਕੇ ਆਏ ਨੇ। ਸਾਰਾ ਮੌਕਾ ਉੱਥੇ ਕਾਫੀ ਦੇਰ ਖਲੋ ਕੇ ਆਏ, ਸਾਰੀ ਤਫਤੀਸ਼ ਕਰਦੇ ਪਏ ਨੇ। ਰਿਟਨ ਕੰਪਲੇਂਟ ਮੈਂ ਇਹਨਾਂ ਨੂੰ ਦਿੱਤੀ ਹੈ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਭਾਜੀ ਅੰਮ੍ਰਿਤਸਰੋਂ ਬਟਾਲੇ ਜਾ ਰਿਹਾ ਸੀਗਾ।
ਤੇ ਉਹ ਜਿਹੜੇ ਮੁੰਡੇ ਜਿਨ੍ਹਾਂ ਨੇ ਤੁਹਾਡੇ ਵੱਲ ਗੋਲੀ ਚਲਾਈ, ਫਾਇਰ ਕੀਤੇ, ਉਹ ਕਿੱਧਰੋਂ ਟਰਨ ਕੀਤਾ ਉਹਨਾਂ ਨੇ?
ਸਰ, ਟਰਨ ਦਾ ਨਹੀਂ ਪਤਾ ਹੁਣ ਹੈਗਾ ਕਿ ਬਿਲਕੁਲ ਜਿਹੜਾ ਪੁਲ ਦੇ ਥੱਲੇ ਜਿਹੜਾ ਰਸਤਾ ਵਾ, ਪੁਲ ਦੇ ਥੱਲੇ ਖਲੋਤੇ ਹੋਏ ਸੀ। ਹੋ ਸਕਦਾ ਵਾ ਕਿ ਉਹਨਾਂ ਨੇ ਪਹਿਲੇ ਹੀ, ਜਿਵੇਂ ਮੈਂ ਡੇਲੀ ਆਉਂਦਾ ਜਾਂਦਾ, ਮੇਰੀ ਗੱਡੀ ਨੰਬਰ ਦੀ ਤਾਕ ਹੋਵੇ ਜਾਂ ਕੁਝ ਹੋਵੇ, ਤਾਂਹੀਓ ਉਹਨਾਂ ਨੇ ਪ੍ਰੋਪਰਲੀ ਜਿਹੜਾ ਹੈਗਾ ਬਿਲਕੁਲ ਗੱਡੀ ਦੇ ਆਪੋਜ਼ਿਟ ਖਲੋ ਕੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ।
ਕੋਈ ਕਿਸੇ ਨਾਲ ਤੁਹਾਡੀ ਰੰਜਿਸ਼ਬਾਜੀ ਪਹਿਲੇ ਚੱਲ ਰਹੀ ਹੈ?
ਕੋਈ ਰੰਜਿਸ਼ਬਾਜੀ ਨਹੀਂ ਹੈਗੀ, ਨਾ ਨਾ, ਕਿਸੇ ਤਰੀਕੇ ਦਾ ਨਹੀਂ ਹੈਗਾ।
ਕੋਈ ਕੋਈ ਪੈਸੇ ਦਾ ਲੈਣ ਦੇਣ ਕਿਸੇ ਦਾ ਕੋਈ ਹੋਵੇ?
ਅਗਰ ਕਿ ਦੇਖੋ, ਵਪਾਰੀ ਕੰਮ ਹੈ, ਵਪਾਰਿਕ ਬੰਦਾ ਵਾ ਤੇ ਵਪਾਰਿਕ ਲੈਣ ਦੇਣ ਹਰ ਕਿਸੇ ਦਾ ਹੁੰਦਾ, ਬਟ ਇਸ ਤਰੀਕੇ ਦਾ ਅਜੇ ਤੱਕ ਕੋਈ ਵੀ ਬੰਦੇ ਦੇ ਨਾਲ ਸਾਡਾ ਸੰਬੰਧ ਹੈਗਾ ਨਹੀਂ ਜਿਹੜਾ ਇਹੋ ਜਿਹੇ ਕੰਮ ਕਰ ਸਕਦਾ ਹੋਵੇ।
ਤੁਸੀਂ ਰੂਟੀਨ ਨਾਲ ਡੇਲੀ ਇੰਨੇ ਕੁ ਵਜੇ ਜਾਂਦੇ?
ਮੈਂ ਹਫਤੇ 'ਚ 2 ਤੋਂ 3 ਦਿਨ ਜਿਹੜਾ ਹੈਗਾ ਗੁਰਦਾਸਪੁਰ ਬਟਾਲਾ ਜਾਂਦਾ ਹੀ ਜਾਂਦਾ।
ਕੋਈ ਫੋਨ ਵਗੈਰਾ ਤੇ ਕੋਈ ਥ੍ਰੈਟ ਤਾਂ ਨਹੀਂ ਮਿਲੀ, ਕੋਈ ਧਮਕੀ ਵਗੈਰਾ ਤੁਹਾਨੂੰ ਮਿਲੀ ਹੋਵੇ?
ਨਹੀਂ ਨਹੀਂ, ਕੋਈ ਥ੍ਰੈਟ ਨਹੀਂ ਮਿਲੀ। ਸਿਰਫ ਇਹ ਵੈ ਕਿ ਮੇਰੀ ਗੱਡੀ ਦਾ ਰੰਗ ਇੱਕ ਮਤਲਬ ਸੈਪਰੇਟ ਆ ਥੋੜ੍ਹਾ ਜਿਹਾ, ਮੇਰੀ ਇੱਕ ਉਹਨਾਂ ਨੂੰ ਇੱਕ ਪੱਕੀ ਪਹਿਚਾਣ ਸੀ ਮੇਰੀ ਗੱਡੀ ਦੀ, ਤਾਂ ਹੀ ਉਹਨਾਂ ਨੇ ਮੇਰੀ ਗੱਡੀ ਉੱਤੇ ਗੋਲੀਆਂ ਚਲਾਈਆਂ ਨੇ। ਮਤਲਬ ਉਹ ਮੇਰੇ ਤੇ ਸ਼ਾਇਦ ਨਿਗਾਹ ਰੱਖਦੇ ਹੋਣਗੇ ਜਾਂ ਜੋ ਵੀ ਸੀਗਾ। ਹੁਣ ਇਹ ਨਹੀਂ ਪਤਾ ਉਹਨਾਂ ਨੇ ਲੁੱਟ ਪਿੱਛੇ ਕੀਤਾ, ਫਾਇਰ ਕੀਤੇ ਹੈ ਜਾਂ ਮੇਰੇ ਕਿਸੇ ਨੂੰ ਉਹਨਾਂ ਨੇ ਕਿਹਾ ਹੈ, ਮੈਨੂੰ ਇਸ ਚੀਜ਼ ਦਾ ਹਾਲੇ ਨਹੀਂ ਪਤਾ, ਕਿਉਂਕਿ ਉਹਨਾਂ ਨੇ ਮੂੰਹ ਬੰਨੇ ਹੋਏ ਸੀ ਦੋਨਾਂ ਨੇ।
ਹੂੰ। ਤੇ ਬਾਈਕ ਤੇ ਸੀ, ਕਿਹਦੇ ਤੇ ਸੀ?
ਸਪਲੈਂਡਰ ਮੋਟਰਸਾਈਕਲ ਤੇ ਗਏ ਸੀਗੇ ਦੋਵੇਂ ਜਾਣੇ।
ਕਿੰਨੀ ਕੁ ਉਮਰ ਲੱਗਦੀ ਸੀ ਉਹਨਾਂ ਦੀ?
ਸਰ, ਇਹ ਨਹੀਂ ਕੁਝ ਕਹਿ ਸਕਦੇ, ਦੋਨਾਂ ਦੇ ਮੂੰਹ ਬੰਨੇ ਸੀ।
ਸਰਦਾਰ ਸੀ ਜਾਂ ਮੁੰਡੇ ਸੀ?
ਇੱਕ ਸਰਦਾਰ ਸੀ।
ਹਾਂਜੀ।
ਸਰ, ਹੋ ਸਕਦਾ ਉਹ ਹਿੰਦੂ ਹੀ ਹੋਵੇ, ਕਿਉਂਕਿ ਦੋਨਾਂ ਨੇ ਸਿਰ ਤੇ ਪਰਨੇ ਬੰਨੇ ਹੋਏ ਸੀ ਤੇ ਮੂੰਹ ਲਪੇਟੇ ਹੋਏ ਸੀਗੇ।
ਹੂੰ। ਹੂੰ। ਹੂੰ।
ਇੱਕ ਨੇ ਵਾਈਟ ਕਲਰ ਦੇ ਪਰਨੇ ਬੰਨਿਆ ਸੀਗਾ ਮੂੰਹ ਤੇ, ਇੱਕ ਨੇ ਯੈਲੋਇਸ਼ ਕਲਰ ਦੇ ਬੰਨਿਆ।
ਹੂੰ। ਤੁਸੀਂ ਇਸ ਬਾਰੇ ਮੌਕੇ ਤੇ ਆ ਕੇ ਬਾਜੀ ਪੁਲਿਸ ਨੂੰ ਦੱਸਤਾ ਸੀ ਸਾਰਾ?
ਜੀ, ਮੈਂ ਉਸੇ ਵੇਲੇ ਮੂਦਲ ਬਾਈਪਾਸ ਤੋਂ ਗੱਡੀ ਭਜਾ ਕੇ ਤੇ ਚੌਂਕੀ ਦੇ ਵਿੱਚ ਆਇਆ ਵਾਂ।
ਹੂੰ। ਹੂੰ।
ਉਸੇ ਵੇਲੇ ਜਿਹੜੇ ਮੌਕੇ ਦੇ ਅਫਸਰ ਹੈਗੇ ਸੀਗੇ, ਉਹ ਉਸੇ ਵੇਲੇ ਮੇਰੇ ਨਾਲ ਗਏ ਨੇ, ਜਾ ਕੇ ਸਾਰੀ ਉੱਥੇ ਪੈਰਵੀ ਕਰਕੇ ਆਏ ਨੇ।
ਹੂੰ। ਕਿੰਨਾ ਕੁ ਖਤਰਾ ਲੱਗਾ ਜਦੋਂ, ਕਿੰਨਾ ਕੁ ਡਰ ਦਾ ਮਾਹੌਲ ਲੱਗਾ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਉਹਨਾਂ ਨੂੰ?
ਸਰ, ਡਰ ਤੇ ਇਹ ਲੱਗਦਾ ਬਈ ਪਿੱਛੇ 4 ਸਾਲ ਦਾ ਬੱਚਾ ਹੈ, ਮਾਂ ਪਿਓ ਵੀ ਗਏ ਆ, ਤੇ ਡਰ ਲੱਗਦਾ ਵਾ ਬਈ ਕੱਲ ਨੂੰ ਰੱਬ ਨਾ ਕਰੇ ਕੁਛ ਹੋ ਜਾਂਦਾ ਤੇ ਪਿੱਛੇ ਉਹਨਾਂ ਦਾ ਕਿੰਨੇ ਵੇਖਣਾ ਸੀਗਾ।
ਹੂੰ। ਹੂੰ।
ਉਂਝ ਡਰ ਤੇ ਮਹਿਸੂਸ ਹੁੰਦਾ ਪਿਆ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਸਰ, ਮੈਂ ਤੇ ਇਹੀ ਮੰਗ ਕਰਾਂਗਾ ਕਿ ਜੋ ਵੀ ਕ੍ਰਾਈਮ ਹੁੰਦਾ ਪਿਆ ਵਾ, ਅਸੀਂ ਹਲੇ ਯੰਗਸਟਰ ਆ ਵੀ ਛੋਟੀ ਜਿਹੀ ਉਮਰ ਦੇ ਆ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ, ਕੋਈ ਕੁਛ ਨਹੀਂ। ਅਗਰ ਅਸੀਂ ਲੋਕੀ ਨਹੀਂ ਸੇਫ ਹੈਗੇ ਆ ਤੇ ਕੋਈ ਬਿਜ਼ਨਸਮੈਨ ਜਾਂ ਬਾਕੀ ਕੋਈ ਕਿਵੇਂ ਸੇਫ ਹੋਏਗਾ?
ਕੀ ਸਮਝਦੇ ਭਾਈ, ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ, ਕਿੰਨੀ ਇਹਨਾਂ ਨੇ ਫਾਇਰ ਕਿੰਨੇ ਕੀਤੇ ਭਾਜੀ?
ਉਹਨਾਂ ਨੇ ਦੋ ਫਾਇਰ ਕੀਤੇ, ਮੈਂ ਗੱਡੀ ਭਜਾ ਲਈ ਸੀਗੀ ਉੱਥੋਂ।
ਅੱਛਾ, ਮਤਲਬ ਬਚਾਅ ਹੋ ਗਿਆ ਮਤਲਬ।
ਬਚਾਅ ਹੋ ਗਿਆ।
ਮੌਕੇ ਤੇ ਮੌਕਾ ਵੇਖਣ ਗਏ ਪੁਲਿਸ ਅਧਿਕਾਰੀ?
ਹਾਂਜੀ, ਮੇਰੇ ਨਾਲ ਪੁਲਿਸ ਜਿਹੜੇ ਮੌਜੂਦਾ ਹੈਗੇ ਸੀਗੇ, ਜਿੰਨੇ ਵੀ ਕਾਂਸਟੇਬਲ ਜਾਂ ਜਿਹੜੇ ASI ਇੱਥੇ ਮੌਜੂਦ ਸੀਗੇ, ਉਹ ਉਸੇ ਵੇਲੇ ਮੇਰੇ ਨਾਲ ਉੱਥੇ ਗਏ ਨੇ ਔਰ ਤਕਰੀਬਨ ਪ੍ਰੋਪਰਲੀ ਉਹਨਾਂ ਨੇ ਆਂਦੇ ਮੈਨੂੰ ਬਿਠਾ ਕੇ ਜਿਵੇਂ ਆਪਣੇ ਕਰੀਦਾ ਵਾ ਸਾਰੀ ਕਾਨੂੰਨੀ ਕਾਰਵਾਈ ਉਹ ਸਾਰੀ ਕਰਵਾਉਂਦੇ ਪਏ ਨੇ।
ਹੂੰ। ਹੂੰ। ਠੀਕ, ਤੁਸੀਂ ਕਿਹੜੀ ਜਗ੍ਹਾ ਤੋਂ ਜਾ ਰਹੇ ਸੀ?
ਮੈਂ ਭਾਜੀ ਬਟਾਲੇ ਜਾ ਰਿਹਾ ਸੀ।
ਨਾਂ ਦਾ ਵਿਅਕਤੀ ਹੈ ਜਿਹੜਾ ਰਾਣੀ ਕੇ ਬਾਗ ਦਾ ਰਹਿਣ ਵਾਲਾ, ਇਹ ਬੈਂਕਾਂ ਤੋਂ ਲੋਨ ਵਗੈਰਾ ਕਰਾ ਕੇ ਦਿੰਦਾ ਲੋਕਾਂ ਨੂੰ। ਇਹ ਡੇਲੀ ਜਿਹੜਾ ਅੰਮ੍ਰਿਤਸਰ ਤੋਂ ਆਪਣੇ ਬਟਾਲਾ ਨੂੰ ਜਾਂਦਾ। ਅੱਜ 11 ਕੁ ਵਜੇ ਦੇ ਕਰੀਬ ਜਦੋਂ ਬਟਾਲਾ ਸ਼ੁਕਰ ਚੱਕ ਵਾਲੇ ਪੁਲ ਦੇ ਲਾਗੇ ਜਾ, ਇਹ ਕਹਿੰਦਾ ਮੈਂ ਥੱਲੇ ਦੀ ਮੈਂ ਜਾ ਰਿਹਾ ਸੀ ਤੇ ਮੈਨੂੰ ਕਿਸੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਸੀ ਜਿਨ੍ਹਾਂ ਨੇ ਮੇਰੇ ਵੱਲ ਫਾਇਰ ਕੀਤਾ, ਜਿਸ ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਮੌਕਾ ਦੇਖ ਰਹੇ ਹਾਂ, ਦੇਖ ਕੇ ਜੋ ਵੀ ਹੋਏਗਾ ਕਾਰਵਾਈ ਬਣੇਗੀ ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਤੇ ਇਹਨੂੰ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਇਲਾਕੇ ਦੇ ਵਿੱਚ ਕੋਈ ਪੁੱਛਿਆ ਗਿਆ ਤੁਹਾਨੂੰ, ਜਿਹੜੇ ਇਲਾਕੇ ਦੇ ਜਿੱਥੇ ਲੋਕ, ਜਿੱਥੇ ਵਾਰਦਾਤ ਹੋਈ ਉਹਦੇ ਲਾਗੇ ਛਾਗੇ ਪੁੱਛਿਆ ਗਿਆ?
ਹਾਂਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਸ ਵਕਤ।
ਠੀਕ।